ਭਿਆਨਕ ਸੜਕ ਹਾਦਸਾ ਵਾਪਰਿਆ। ਦਰਅਸਲ ਇੱਕ ਟਰੱਕ ਅਤੇ ਸਵਾਰੀਆਂ ਨਾਲ ਭਰੀ ਹੋਈ ਬੱਸ ਦੀ ਆਹਮੋ ਸਾਹਮਣੇ ਟੱਕਰ ਹੋ ਜਾਂਦੀ ਆ। ਤਾਂ ਇਹ ਬੱਸ ਅਤੇ ਟਰੱਕ ਜਿਹੜੇ ਪੁਲ ਤੇ ਆਹਮੋ ਸਾਹਮਣੇ ਇਹਨਾਂ ਦੀ ਟੱਕਰ ਹੋਈ ਆ ਤੇ ਬਾਅਦ ਦੇ ਵਿੱਚ ਬੱਸ ਪੁਲ ਤੋਂ ਥੱਲੇ ਜਾ ਡਿੱਗਦੀ ਆ ਤੇ ਕਈ ਸਵਾਰੀਆਂ ਦੀ ਮੌਤ ਦਾ ਖਦਸ਼ਾ ਵੀ ਜਤਾਇਆ ਜਾ ਰਿਹਾ। ਤਾਂ ਇਹ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਆ। ਤਾਂ ਫਰੀਦਕੋਟ ਕੋਟਕਪੂਰੇ ਦੇ ਨਜ਼ਦੀਕ ਜਿਹੜੀ ਇਹ ਸੇਮ ਨਾਲਾ ਡਰੇਨ ਜਿਹੜਾ ਇਹ ਪੈਂਦਾ ਹੈਗਾ, ਇਸ ਦਾ ਪੁਲ ਜਿਹੜਾ ਕਾਫੀ ਤੰਗ ਦੱਸਿਆ ਜਾਂਦਾ। ਤਾਂ ਉੱਥੇ ਇੱਕ ਪਾਸੋਂ ਬੱਸ ਆ ਰਹੀ ਸੀ ਤੇ ਦੂਸਰੇ ਪਾਸੋਂ ਟਰੱਕ ਆ ਰਿਹਾ ਸੀਗਾ। ਤਾਂ ਉੱਥੇ ਜਦੋਂ ਇੱਥੇ ਪਾਸ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਆਹਮੋ ਸਾਹਮਣੇ ਟੱਕਰ ਹੋ ਜਾਂਦੀ ਹੈ ਤੇ ਬਾਅਦ ਦੇ ਵਿੱਚ ਬੱਸ ਜਿਹੜੀ ਸੇਮ ਨਾਲੇ 'ਚ ਜਾ ਡਿੱਗਦੀ ਆ। ਤਾਂ ਚਾਰ ਤੋਂ ਪੰਜ ਲੋਕਾਂ ਦੀ ਮੌਤ ਮੌਤ ਦਾ ਖਦਸ਼ਾ ਜਤਾਇਆ ਜਾ ਰਿਹਾ। ਹਾਲਾਂਕਿ ਹਜੇ ਅਧਿਕਾਰਤ ਪੁਸ਼ਟੀ ਨਹੀਂ ਕੀਤੀ ਗਈ, ਪਰ ਜਿਹੜੇ ਸਾਡੇ ਰਿਪੋਰਟਰ ਮੌਕੇ ਤੇ ਮੌਜੂਦ ਨੇ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਆ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਆਮ ਤੌਰ ਤੇ ਜਦੋਂ ਆਪਾਂ ਇਹ ਫਰੀਦਕੋਟ ਜਾਂ ਫਿਰ ਬਠਿੰਡਾ ਸਾਈਡ ਕਈ ਪਿੰਡਾਂ ਦੀ ਗੱਲ ਕਰਦੇ ਹਾਂ ਤਾਂ ਉੱਥੋਂ ਇਹ ਸੇਮ ਨਾਲਾ ਜਿਹੜਾ ਉਹ ਲੰਘਦਾ ਹੈਗਾ। ਉਧਰ ਆਮ ਤੌਰ ਤੇ ਉਸ ਨੂੰ ਡਰੇਨ ਵੀ ਕਹਿ ਦਿੱਤਾ ਜਾਂਦਾ। ਤਾਂ ਇਹ ਡਰੇਨ ਦੇ ਪੁਲ ਦੇ ਉੱਤੋਂ ਦੀ ਜਦੋਂ ਇੱਕ ਪਾਸੋਂ ਬੱਸ ਆ ਰਹੀ ਸੀਗੀ ਤੇ ਦੂਸਰੇ ਪਾਸੋਂ ਟਰੱਕ, ਤਾਂ ਦੋਨਾਂ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਆ। ਤਾਂ ਇਹ ਉਹ ਟਰੱਕ ਹੈਗਾ ਜਿਸ ਦੇ ਨਾਲ ਟੱਕਰ ਹੋਈ ਆ। ਬੱਸ ਦੇ ਵਿੱਚ ਸਵਾਰੀਆਂ ਜਿਹੜੀਆਂ ਕਾਫੀ ਸਵਾਰ ਸਨ, ਕਿਉਂਕਿ ਨਿਊ ਦੀ ਬੱਸ ਦੀ ਬੱਸ ਸੀਗੀ। ਜੇਕਰ ਇਸ ਸਰਵਿਸ ਦੀ ਗੱਲ ਕੀਤੀ ਜਾਵੇ ਤਾਂ ਇਸ ਬੱਸ ਕੰਪਨੀ ਦੀ ਸਰਵਿਸ ਜਿਹੜੀ ਆ ਉਹ ਬਹੁਤ ਵੱਡੇ ਪੱਧਰ ਤੇ ਹੈਗੀ ਆ ਉਸ ਏਰੀਏ ਦੇ ਵਿੱਚ। ਜੇਕਰ ਫਰੀਦਕੋਟ, ਕੋਟਕਪੂਰਾ, ਬਠਿੰਡਾ, ਗੋਨਿਆਣਾ ਮੰਡੀ ਉਸ ਏਰੀਏ ਦੀ ਗੱਲ ਕੀਤੀ ਜਾਵੇ ਤਾਂ ਉਸ ਇਸ ਕੰਪਨੀ ਦੀਆਂ ਬੱਸਾਂ ਜਿਹੜੀਆਂ ਉਹ ਵੱਡੀ ਗਿਣਤੀ ਦੇ ਵਿੱਚ ਚੱਲਦੀਆਂ ਨੇ, ਸਵਾਰੀਆਂ ਜਿਹੜੀਆਂ ਇਸ ਦੇ ਵਿੱਚ ਕਾਫੀ ਹੁੰਦੀਆਂ ਨੇ। ਤੜਕਸਾਰ ਜਿਹੜਾ ਇਹ ਹਾਦਸਾ ਵਾਪਰਿਆ ਹੈਗਾ ਤੇ ਸੁਭਾਵਿਕ ਜਿਹੀ ਗੱਲ ਹੈ ਕਿ ਤੜਕਸਾਰ ਕੋਈ ਨੌਕਰੀ ਪੇਸ਼ਾ ਹੁੰਦੇ ਨੇ, ਕਿਸੇ ਨੇ ਹੋਰ ਕੰਮਕਾਰ ਤੇ ਜਾਣਾ ਹੁੰਦਾ ਤੇ ਸਵਾਰੀਆਂ ਜਿਹੜੀਆਂ ਉਹ ਵੱਡੀ ਗਿਣਤੀ ਦੇ ਵਿੱਚ ਸਨ। ਪਰ ਫਰੀਦਕੋਟ ਕੋਟਕਪੂਰਾ ਸ਼ਾਹੀ ਹਵੇਲੀ ਦੱਸੀ ਜਾ ਰਹੀ ਹੈ, ਉਸ ਦੇ ਨਜ਼ਦੀਕ ਇਹ ਪੁਲ ਹੈਗਾ, ਤਾਂ ਉੱਥੇ ਇਹ ਹਾਦਸਾ ਵਾਪਰਿਆ ਹੈਗਾ। ਤਾਂ ਗੌਰਤਲਬ ਹੈ ਕਿ ਕਰੀਬ ਕੁਝ ਮਹੀਨੇ ਪਹਿਲਾਂ ਬਠਿੰਡਾ ਦੇ ਤਲਵੰਡੀ ਸਾਬੋ ਦੇ ਵਿੱਚ ਵੀ ਇਸ ਤਰ੍ਹਾਂ ਦਾ ਹਾਦਸਾ ਵਾਪਰਿਆ ਸੀਗਾ। ਉੱਥੇ ਵੀ ਕਰੀਬ ਅੱਠ ਤੋਂ ਨੌ ਮੌਤਾਂ ਹੋ ਗਈਆਂ ਸਨ ਤੇ ਇੱਥੇ ਵੀ ਇੱਕ ਹੁਣ ਤੱਕ ਜਿਹੜੀ ਜਾਣਕਾਰੀ ਮਿਲ ਰਹੀ ਆ, ਅਧਿਕਾਰਤ ਪੁਸ਼ਟੀ ਨਹੀਂ ਹੈਗੀ, ਅਧਿਕਾਰੀਆਂ ਦਾ ਬਿਆਨ ਆਉਣਾ ਹਜੇ ਬਾਕੀ ਹੈ, ਪਰ ਜਿਹੜਾ ਉੱਥੇ ਅਨਆਫੀਸ਼ੀਅਲੀ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਚਾਰ ਤੋਂ ਪੰਜ ਲੋਕਾਂ ਦੀ ਮੌਤ ਦੀ ਗਿਣਤੀ ਦੱਸੀ ਜਾ ਰਹੀ ਹੈ। ਤਾਂ ਲੋਕਾਂ ਦੇ ਲਈ ਰਾਹਤ ਕਾਰਜ ਵਿੱਢੇ ਹੋਏ ਨੇ, ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ, ਜਿਹੜੇ ਲੋਕ ਬੱਸ ਦੇ ਵਿੱਚ ਸਵਾਰ ਸਨ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੇ ਜ਼ਖਮੀ ਨੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾ ਰਿਹਾ। ਤਾਂ ਫਰੀਦਕੋਟ ਦੀਆਂ ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਫਰੀਦਕੋਟ ਕਪੂਰ ਕੋਟਕਪੂਰਾ, ਤਾਂ ਉੱਥੇ ਸ਼ਾਹੀ ਹਵੇਲੀ ਹੈਗੀ, ਉਸ ਦੇ ਨਜ਼ਦੀਕ ਇਹ ਹਾਦਸਾ ਵਾਪਰਿਆ, ਜਿੱਥੇ ਇੱਕ ਨਿੱਜੀ ਕੰਪਨੀ ਦੀ ਬੱਸ ਤੇ ਦੂਸਰੇ ਪਾਸੋਂ ਟਰੱਕ ਦੀ ਪੁਲ ਦੇ ਉੱਪਰ ਟੱਕਰ ਹੋ ਜਾਂਦੀ ਹੈ ਤੇ ਟੱਕਰ ਇੰਨੀ ਭਿਆਨਕ ਸੀਗੀ ਤੇ ਬੱਸ ਜਿਹੜੀ ਸਿੱਧੀ ਜਾ ਕੇ ਸੇਮ ਨਾਲੇ ਦਾ ਜੋ ਪੁਲ ਸੀਗਾ ਉੱਥੋਂ ਥੱਲੇ ਡਿੱਗ ਜਾਂਦੀ ਆ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ, ਦੇਖ ਸਕਦੇ ਹੋ ਕਿ ਆਸ-ਪਾਸ ਤੁਹਾਨੂੰ ਭੀੜ ਨਜ਼ਰ ਆ ਰਹੀ ਹੋਣੀ ਆ ਤੇ ਮੌਕੇ ਤੇ ਪੁਲਿਸ ਅਧਿਕਾਰੀ ਵੀ ਪਹੁੰਚੇ ਹੋਏ ਨੇ। ਹੋਰ ਜਾਣਕਾਰੀ ਦੇ ਲਈ ਸਾਡੇ ਨਾਲ ਸਾਡੇ ਪੱਤਰਕਾਰ ਜਗਤਾਰ ਜੁੜ ਚੁੱਕੇ ਨੇ। ਜੀ ਜਗਤਾਰ, ਕੀ ਜਾਣਕਾਰੀ ਹੈ, ਜਿਸ ਤਰ੍ਹਾਂ ਇਹ ਟਰੱਕ ਅਤੇ ਬੱਸ ਦੀ ਟੱਕਰ ਹੋਈ ਹੈ ਤੇ ਹੁਣ ਕੀ ਸਥਿਤੀ ਹੈਗੀ ਆ?
ਆ ਬਿਲਕੁਲ ਜੀ, ਅੱਜ ਸੁਬਾਹ ਹੀ ਜਿਹੜੀ ਇਹ ਅਬੋਹਰ ਤੋਂ ਜਿਹੜੀ ਬੱਸ ਆ ਰਹੀ ਸੀਗੀ, ਰੋਜ਼ਾਨਾ ਦੀ ਤਰ੍ਹਾਂ ਇਹ ਬੱਸ ਇਸੇ ਟਾਈਮ ਆ ਰਹੀ ਹੁੰਦੀ ਹੈ, ਤਾਂ ਇਸ ਸਮੇਂ ਵੇਖਿਆ ਹੁੰਦਾ ਕਿ ਇਹਦੇ ਵਿੱਚ ਸਕੂਲੀ ਬੱਚੇ ਜਾਂ ਕੋਈ ਜੌਬ ਕਰਦੇ ਲੋਕ ਕਾਫੀ ਹੁੰਦੇ ਨੇ। ਤੇ ਇਹ ਜਦੋਂ ਅੱਜ ਫਰੀਦਕੋਟ ਦੇ ਨਜ਼ਦੀਕ ਸ਼ਾਹੀ ਹਵੇਲੀ ਦੇ ਨਜ਼ਦੀਕ ਜਿਹੜਾ ਇੱਕ ਪੁਲ ਆਉਂਦਾ ਜਿਹੜਾ ਹੈਗਾ ਸੇਮ ਨਾਲੇ ਦਾ, ਉਹਦੇ ਉੱਪਰ ਜਦੋਂ ਗੱਡੀਆਂ ਇੱਕ ਦੂਜੇ ਨੂੰ ਸਾਹਮਣੇ ਆ ਰਹੀ ਕ੍ਰੋਸ ਕਰਨ ਲੱਗੀ ਤਾਂ ਇਹ ਬੱਸ ਜਿਹੜੀ ਹੈਗੀ ਆ ਬੇਕਾਬੂ ਹੋ ਕੇ ਜਿਹੜੀ ਸੇਮ ਨਾਲੇ ਦੇ ਵਿੱਚ ਡਿੱਗ ਪਈ ਹੈਗੀ ਆ, ਜਿਹਦੇ ਵਿੱਚ ਕਾਫੀ ਲੋਕ ਸਵਾਰ ਦੱਸੇ ਜਾ ਰਹੇ ਸਨ ਤੇ ਲੋਕਾਂ ਵੱਲੋਂ ਮਦਦ ਨਾਲ ਇਹ ਇੱਕ ਵਾਰ ਸਾਰਿਆਂ ਨੂੰ ਬਾਹਰ ਕੱਢਿਆ ਗਿਆ ਹੈਗਾ ਤੇ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਜਿਹੜਾ ਉੱਥੇ ਫਰੀਦਕੋਟ ਦੇ ਗੁਰੂ ਸਿੰਘ ਮੈਡੀਕਲ ਹਸਪਤਾਲ ਪਹੁੰਚਾਇਆ ਗਿਆ। ਤੇ ਇੱਕ ਇਹਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ ਬੱਚਾ ਹਜੇ ਕੋਈ ਲਾਪਤਾ ਮਿਲਦੀ ਰਹੀ ਸੀ, ਉਹਦੀ ਜਿਹੜੀ ਭਾਲ ਕੀਤੀ ਜਾ ਰਹੀ ਹੈ ਤੇ ਬੱਸ ਨੂੰ ਵੀ ਜਿਹੜਾ ਹੈਗਾ ਇਹਦੇ ਵਿੱਚ ਬਾਹਰ ਕੱਢਿਆ ਜਾ ਰਿਹਾ ਹੈਗਾ। ਤੇ ਹਜੇ ਤੱਕ ਅਧਿਕਾਰਿਕ ਪੁਸ਼ਟੀ ਨਹੀਂ ਹੋਈ ਵੀ ਕਿੰਨੀਆਂ ਕੁ ਮੌਤਾਂ ਹੋਈਆਂ ਨੇ, ਪਰ ਸੂਤਰਾਂ ਦੇ ਮੁਤਾਬਕ ਪੰਜ ਦੇ ਕਰੀਬ ਜਿਹੜੇ ਲੋਕਾਂ ਦੀ ਉੱਥੇ ਜਿਹੜੀ ਮੌਤ ਹੋ ਚੁੱਕੀ ਹੈ।
ਜੀ ਜਗਤਾਰ, ਜੇਕਰ ਹਾਦਸੇ ਦੀ ਗੱਲ ਕੀਤੀ ਜਾਵੇ, ਕੀ ਬੱਸ ਤੇ ਦੂਸਰੇ ਪਾਸੇ ਟਰੱਕ ਇਹਨਾਂ ਦੀ ਟੱਕਰ ਹੋਈ ਹੈ ਜਾਂ ਫਿਰ ਉਹ ਇੱਕ ਦੂਸਰੇ ਨੂੰ ਸਾਈਡ ਦੇਣ ਦੇ ਚੱਕਰ ਦੇ ਵਿੱਚ ਹੀ ਇੱਕ ਪਾਸੇ ਬੱਸ ਪਲਟ ਜਾਂਦੀ ਹੈ ਤੇ ਦੂਸਰੇ ਪਾਸੇ ਟਰੱਕ ਪਿਆ ਨਜ਼ਰ ਆ ਰਿਹਾ?
ਹਾਂਜੀ, ਕਿਉਂਕਿ ਜਦੋਂ ਹੁਣ ਮੌਕੇ ਤੇ ਪਹੁੰਚੇ ਤਾਂ ਉਸ ਹਿਸਾਬ ਨਾਲ ਤੇ ਇਹੀ ਲੱਗ ਰਿਹਾ ਸੀ ਕਿ ਇਹ ਜਿਹੜਾ ਰਸਤਾ ਕ੍ਰਾਸ ਕਰਨ ਨੂੰ ਲੈ ਕੇ ਹੋਇਆ ਸੀ, ਕਿਉਂਕਿ ਪੁਲ ਇਹ ਕਾਫੀ ਤੰਗ ਹੈਗਾ ਤੇ ਬੱਸ ਵੀ ਆਪਣੀ ਸਪੀਡ ਤੇ ਆ ਰਹੀ ਸੀ ਤੇ ਟਰੱਕ ਵੀ ਜਿਹੜਾ ਜਾ ਰਿਹਾ ਸੀ ਤੇ ਕਿਤੇ ਨਾ ਕਿਤੇ ਪੁਲ ਨੂੰ ਜਿਹੜਾ ਓਵਰਟੇਕ ਕਰਨ ਦੇ, ਪੁਲ ਨੂੰ ਕ੍ਰਾਸ ਕਰਨ ਦੇ ਕਾਰਨ ਹੀ ਇਹ ਜਿਹੜਾ ਇਹ ਹਾਦਸਾ ਵਾਪਰਿਆ ਹੈਗਾ ਸਾਰਾ ਤੇ ਬੱਸ ਵੀ ਓਵਰ ਕੰਟਰੋਲ ਹੋ ਗਈ, ਜਿਸ ਤੋਂ ਬਾਅਦ ਜਿਹੜਾ ਟਰੱਕ ਵੀ ਓਵਰ ਕੰਟਰੋਲ ਹੋ ਗਿਆ।
ਜੀ ਤਾਂ ਬਹੁਤ ਬਹੁਤ ਸ਼ੁਕਰੀਆ ਜਗਤਾਰ ਜੀ ਜਾਣਕਾਰੀ ਦੇ ਲਈ। ਤਾਂ ਫਰੀਦਕੋਟ ਦੀਆਂ ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਫਰੀਦਕੋਟ ਦੇ ਵਿੱਚ ਜੋ ਇੱਕ ਸੇਮ ਨਾਲਾ ਹੈਗਾ, ਸ਼ਾਹੀ ਹਵੇਲੀ ਦੱਸੀ ਜਾ ਰਹੀ ਹੈ, ਉਸ ਦੇ ਨਜ਼ਦੀਕ ਇਹ ਸੇਮ ਨਾਲਾ ਹੈਗਾ, ਤਾਂ ਉਸ ਦੇ ਪੁਲ ਦੇ ਉੱਪਰ ਇਹ ਹਾਦਸਾ ਵਾਪਰਿਆ ਹੈਗਾ। ਹਾਲਾਂਕਿ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਕਿ ਦੋਨਾਂ ਦੀ ਟੱਕਰ ਹੋਈ ਆ। ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਦੋਂ ਇੱਕ ਦੂਸਰੇ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਉਸ ਮੌਕੇ ਪੁਲ ਤੰਗ ਹੋਣ ਕਾਰਨ ਜਿਹੜੇ ਇਹ ਬੱਸ ਪਲਟੀ ਹੈਗੀ ਆ। ਹਾਲਾਂਕਿ ਅਧਿਕਾਰਤ ਪੁਸ਼ਟੀ ਹਜੇ ਨਹੀਂ ਹੋਈ। ਹਜੇ ਤੱਕ ਜਿਹੜੀਆਂ ਸਵਾਰੀਆਂ ਵਿੱਚ ਸਨ ਜੋ ਜ਼ਖਮੀ ਹੋਈਆਂ ਨੇ, ਉਹਨਾਂ ਨੂੰ ਹਸਪਤਾਲ ਪਹੁੰਚਾਉਣ ਦਾ ਕੰਮ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਜਿਹੜੇ ਮੌਤਾਂ ਦਾ ਅੰਕੜਾ ਹੈਗਾ, ਅਧਿਕਾਰਤ ਤੌਰ ਤੇ ਹਜੇ ਪੁਸ਼ਟੀ ਨਹੀਂ ਹੋਈ, ਪਰ ਚਾਰ ਤੋਂ ਪੰਜ ਮੌਤਾਂ ਦੀ ਗਿਣਤੀ ਦੱਸੀ ਜਾ ਰਹੀ ਆ। ਇਸ ਤੋਂ ਇਲਾਵਾ ਇੱਕ ਬੱਚਾ ਜਿਹੜਾ ਹਜੇ ਜੋ ਬੱਸ ਦੇ ਵਿੱਚ ਸਵਾਰ ਸੀਗਾ ਉਹ ਲਾਪਤਾ ਹੈਗਾ, ਕਿਉਂਕਿ ਤੁਸੀਂ ਵੇਖ ਸਕਦੇ ਹੋ ਕਿ ਸੇਮ ਨਾਲੇ ਦੇ ਵਿੱਚ ਹਾਲਾਂਕਿ ਜਿਹੜੀ ਬੱਸ ਹੈਗੀ ਆ ਉਸ ਨੂੰ ਵੀ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਪਾਣੀ ਜਿਹੜਾ ਉੱਥੇ ਤੁਸੀਂ ਵੇਖ ਸਕਦੇ ਹੋ ਕਿ ਹੈਗਾ ਤੇ ਉਸ ਪਾਣੀ ਦੇ ਵਿੱਚੋਂ ਬੱਚੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਹੜੀਆਂ ਸਵਾਰੀਆਂ ਵਿੱਚ ਮੌਜੂਦ ਸਨ ਉਹਨਾਂ ਨੂੰ ਸ਼ੀਸ਼ੇ ਤੋੜ ਕੇ ਬਾਹਰ ਕੱਢਿਆ ਜਾ ਰਿਹਾ। ਤਾਂ ਪੰਜਾਬ ਦੇ ਵਿੱਚ ਤੜਕਸਾਰ ਇਹ ਵੱਡਾ ਹਾਦਸਾ ਵਾਪਰਿਆ, ਜਿੱਥੇ ਇੱਕ ਪਾਸੇ ਟਰੱਕ ਜਿਹੜਾ ਤੁਸੀਂ ਵੇਖ ਸਕਦੇ ਹੋ ਉਹ ਤਸਵੀਰਾਂ ਦੇ ਵਿੱਚ ਕਿ ਉਹ ਵੀ ਇੱਕ ਸਾਈਡ ਤੇ ਪਿਆ ਹੋਇਆ ਨਜ਼ਰ ਆ ਰਿਹਾ ਹੋਣਾ ਤੇ ਦੂਸਰੇ ਪਾਸੇ ਬੱਸ ਦੇ ਵਿੱਚ ਸਵਾਰੀਆਂ ਵੱਡੀ ਗਿਣਤੀ ਦੇ ਵਿੱਚ ਸਵਾਰ ਸਨ ਜੋ ਅਬੋਹਰ ਤੋਂ ਫਰੀਦਕੋਟ ਆ ਰਹੀ ਸੀਗੀ, ਪਰ ਰਸਤੇ ਦੇ ਵਿੱਚ ਉਸ ਦੇ ਨਾਲ ਇਹ ਹਾਦਸਾ ਵਾਪਰ ਜਾਂਦਾ। ਤਾਂ ਇਹ ਤਸਵੀਰਾਂ ਤੁਹਾਨੂੰ ਫਰੀਦਕੋਟ ਦੀਆਂ ਵਿਖਾ ਰਹੇ ਹਾਂ। ਤੇ ਮੌਕੇ ਤੇ ਸਥਾਨਕ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਉਹ ਵੀ ਮੌਜੂਦ ਹੈਗਾ, ਪੁਲਿਸ ਦੇ ਅਧਿਕਾਰੀ ਉੱਥੇ ਪਹੁੰਚੇ ਹੋਏ ਨੇ, ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ, ਲੋਕਾਂ ਦੇ ਵੱਲੋਂ ਮਦਦ ਕੀਤੀ ਜਾ ਰਹੀ ਹੈ। ਗੌਰਤਲਬ ਹੈ ਕਿ ਉਹ ਸੀਨ ਹਰ ਇੱਕ ਨੇ ਵੇਖਿਆ ਹੋਣਾ ਜਦੋਂ ਬਠਿੰਡਾ ਦੇ ਤਲਵੰਡੀ ਸਾਬੋ ਦੇ ਵਿੱਚ ਵੀ ਸੇਮ ਨਾਲੇ ਤੇ ਇਸ ਤਰ੍ਹਾਂ ਬੱਸ ਡਿੱਗ ਜਾਂਦੀ ਆ ਤੇ ਉਸ ਦੇ ਵਿੱਚ ਵੀ ਕਰੀਬ ਅੱਠ ਤੋਂ ਨੌਂ ਲੋਕਾਂ ਦੀ ਮੌਤ ਹੋ ਜਾਂਦੀ ਆ ਤੇ ਇੱਥੇ ਵੀ ਚਾਰ ਤੋਂ ਪੰਜ ਮੌਤਾਂ ਦੇ ਅੰਕੜਾ ਜਿਹੜਾ ਉਹ ਦੱਸਿਆ ਜਾ ਰਿਹਾ। ਹਾਲੇ ਹਾਲਾਂਕਿ ਅਧਿਕਾਰਤ ਪੁਸ਼ਟੀ ਨਹੀਂ ਹੋਈ, ਪਰ ਜਿਹੜੇ ਉੱਥੇ ਮੌਕੇ ਤੇ ਜਿਹੜੇ ਲੋਕ ਨੇ ਜਿਨ੍ਹਾਂ ਦੇ ਵੱਲੋਂ ਇਹ ਦੱਸਿਆ ਜਾ ਰਿਹਾ ਕਿ ਚਾਰ ਤੋਂ ਪੰਜ ਮੌਤਾਂ ਜਿਹੜੀਆਂ ਹੋ ਚੁੱਕੀਆਂ ਨੇ।